ਅੱਜ ਤਰੀਕ 11 ਆਏ ਆ dhanaula pashumandi ਤੇ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੀ ਘਾਟ ਵਾਧ ਹੈ, ਫਿਰ ਉਹ ਜਿਹਾ ਸੁਧਾਰ ਹੁੰਦਾ ਰਹਿੰਦਾ। ਤੇ ਬਣੇ ਰਹੋ MALWA VLOGGER YouTube channel ਨਾਲ। ਤੇ ਮਹੀਨਾ ਛੇਵਾਂ ਹੈਗਾ ਅੱਜ, ਤੇ ਕਮੈਂਟ ਜ਼ਰੂਰ ਕਰਿਆ ਕਰੋ, ਇਹਦੇ ਵਿੱਚ ਸਾਨੂੰ ਘਾਟ ਵਾਧ ਦਾ ਪਤਾ ਲੱਗਦਾ ਤੇ ਬਾਕੀ ਹੌਸਲਾ ਵਧਿਆ ਰਹਿੰਦਾ। ਤੇ ਬਣੇ ਰਹੋ ਫਿਰ MALWA VLOGGER YouTube channel ਨਾਲ। ਤੇ ਦਿਖਾਉਂਦੇ ਅੱਜ ਦੇ ਕੀ ਰੇਟ ਨੇ। ਲੈ ਬਾਈ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ ਵੀ ਟੌਪ ਦਾ ਮਾਲ ਆ, ਤੇ ਉਹੀ ਟੌਪ ਦਾ ਮਾਲ ਆ ਆਹ ਮੱਝ। ਇਹ ਮੇਰੇ ਪਿੰਡ ਦਾ ਗੁਆਂਢੀ ਆ ਬਾਈ ਅਕਲੀਏ ਤੋਂ। ਕੀ ਨਾਂ ਆਪਣਾ?
ਨਿਰਮਲ ਸਿੰਘ।
ਨਿਰਮਲ ਸਿੰਘ। ਇਹ ਕਹਿੰਦਾ ਵੀ ਨਾ ਡੰਗਰ ਮਾੜਾ ਖਰੀਦੀਏ ਤੇ ਨਾ ਰੱਖੀਏ। ਤੇ ਇਹਦੀ ਡਿਟੇਲ ਦੱਸ ਦੇ ਕਰਮ ਵਾਲੀ ਦੀ ਤੋਰ ਕੇ, ਮਾੜਾ ਜਿਹਾ ਤੋਰਾ ਚੈੱਕ ਕਰਾ ਤੇ ਤੋਰਾ ਤਾਰਾ ਚੈੱਕ ਕਰਾਉਂਦੇ ਆ, ਫਿਰ ਇਹਦੇ ਦੁੱਧ ਦੱਸਾਂਗੇ ਵੀ ਕਿੰਨਾ। ਸਾਰੇ ਕੈਮਰੇ ਚ ਆਉਂਦੀ ਹੈ ਸੁੱਖ ਨਾਲ ਕਰਮ ਵਾਲੀ। ਤੇ ਇਹਦਾ ਮੈਂ ਤੋਰਾ ਕਰਾਉਣਾ ਇੱਕ ਵਾਰੀ ਚੈੱਕ, ਤੇ ਫਿਰ ਆ ਦੇਖੋ ਅੱਡ ਤੇ
ਇਹਦੇ ਤਾਜੀ ਓਏ।
ਆ ਲਓ ਜੀ। ਕਹਿੰਦੇ ਆ ਨਾ ਕਿੰਨੂੰ ਮੱਝ ਹੁੰਦੀ ਹੈ, ਤੇ ਸਿਰੋਂ ਉੱਚਾ ਪੂਰਾ 6 ਫੁੱਟ ਕੱਦ ਆ ਕਰਮ ਵਾਲੀ ਦਾ। ਇਹ ਇੱਕ ਵਾਰੀ ਦੂਰੋਂ ਦਿਖਾ ਦੇ। ਆ ਲੈ, ਇਹਨੂੰ ਕਹਿੰਦੇ ਆ ਚੰਗੀ ਚੋਖੀ ਪਾਲੀ ਹੋਈ। ਆ ਲਓ ਜੀ, ਕਰੋ ਤੋਰਾ ਤਾਰਾ ਚੈੱਕ ਇੱਕ ਵਾਰੀ ਕਰਮ ਵਾਲੀ ਦਾ। ਆ ਜਾ ਮੋੜ ਲਿਆ ਬਾਈ। ਤੇ ਇਹਦੀ ਮੈਂ ਕੱਲੀ ਕੱਲੀ ਡਿਟੇਲ ਲੈ ਕੇ ਦੱਸੂਗਾ ਵੀ ਇਹ ਕਿੰਨੇ ਚਿਰ ਦੀ ਹੋਊਗੀ ਤੇ ਇਹਦੇ ਥੱਲੇ ਕਿੰਨਾ ਦੁੱਧ ਹੈ। ਕਿੰਨੇ ਸੂਏ ਆ ਬਾਈ ਇਹ?
ਇਹ ਬਾਈ ਤੀਜੇ ਸੂਏ।
ਤੀਜੇ ਸੂਏ ਆ, ਠੀਕ ਹੈ, ਤੀਜੇ ਸੂਏ। ਤੇ ਦੁੱਧ ਕਿੰਨਾ ਕੱਢਦੀ ਹੈ?
ਦੁੱਧ ਬਾਈ ਇਸ ਟਾਈਮ ਇਹ ਥੱਲੇ 19 ਡੱਬੇ ਤਿਆਰ ਨੇ, ਅੱਜ 10ਵਾਂ 11ਵਾਂ ਦਿਨ ਆ।
19 ਡੱਬੇ ਪੂਰਾ ਤਿਆਰ ਹੈ ਤੇ 10ਵਾਂ 11ਵਾਂ ਦਿਨ ਸੂਈ ਨੂੰ ਆ।
ਹਾਂ, ਸੂਈ ਬੱਚਾ ਕੱਟੀ ਆ।
ਬੱਚਾ ਮਗਰ ਕੀ ਹੈ ਇਹਦੇ? ਮਗਰ ਕੱਟੀ ਹੈ, ਠੀਕ ਹੈ। ਤੇ ਸੂਏ ਕਿਵੇਂ ਆ?
ਸੂਏ ਬਾਈ ਤੀਜੇ।
ਤੀਜੇ ਸੂਏ ਹੈਗੀ ਆ। ਇਹ ਆ ਲਓ ਜੀ, ਕਰਮ ਵਾਲੀ ਦੀ ਦਿਖਾ ਦੇ ਇੱਕ ਵਾਰ। ਤੇ ਮੱਝ ਬਿਲਕੁਲ ਕੈਮਰੇ ਤੋਂ ਬਾਹਰ ਆਉਂਦੀ ਹੈ। ਤੀਜੇ ਸੂਏ। ਤੇ ਇਹਦੀ ਡਿਮਾਂਡ ਕੀ ਕਰਦੇ ਹੁਣ?
ਡਿਮਾਂਡ ਇਹਦੀ ਬਾਈ 4.5 ਲੱਖ।
4.5 ਲੱਖ। ਅੱਛਾ, ਤੇ ਮੋਬਾਈਲ ਨੰਬਰ?
9417777891।
ਤੇ ਇੰਨਾ ਸੁਨੱਖਾ ਪਸ਼ੂ ਤਿਆਰ ਕਰਨ ਦਾ ਰਾਜ ਕੀ ਆ? ਕੀ ਖੁਰਾਕ ਪਾਉਂਦੇ ਹੁੰਦੇ ਤੁਸੀਂ ਇਹਨਾਂ ਨੂੰ?
ਖੁਰਾਕ ਤਾਂ ਬਾਈ ਆਪਣੀਆਂ ਖਰੀਦੀਆਂ ਹੋਈਆਂ ਨੇਗੀਆਂ, ਆਈ ਜਾਂਦੀਆਂ ਜਾਈ ਜਾਂਦੀਆਂ।
ਆਈ ਜਾਂਦੀਆਂ ਜਾਈ ਜਾਂਦੀਆਂ, ਠੀਕ ਹੈ। ਇਹ ਮੱਝ ਹਰਿਆਣੇ ਕੰਨਿਓ ਆਈ ਲੱਗਦੀ ਹੈ, ਹਰਿਆਣੇ ਦੀ ਆ।
ਹਰਿਆਣੇ ਦੀ ਮੱਝ ਆ ਬਾਈ।
ਆਪਾਂ ਬੰਦੇ ਤੋਂ ਤਾਂ ਤਿਆਰ ਨਹੀਂ ਹੁੰਦੀ ਪੰਜਾਬ 'ਚ ਤਾਂ ਐਡੀ ਮੱਝ। ਕੀ ਕਹਿਣਾ, ਇਹ ਤਾਂ ਹੁੰਦੀਆਂ ਪਰ ਐਡੀ ਮੱਝ ਤਿਆਰ ਨਹੀਂ ਹੁੰਦੀ।
ਆ ਕੱਟੀ ਵੀ ਉੱਧਰ।
ਤੇ ਅੱਜ ਤੇ ਲਾਉਣਾ ਕੈਮਰਾ ਇਹਨਾਂ ਕੋਲੇ। ਇਹ ਵੀ ਦੂਜੇ ਨੰਬਰ ਦੀ ਆ। ਇਹ ਪਹਿਲਾਂ ਲੱਗਦੀ ਹੈ, ਖੀਰੀ ਅੱਜ ਪਹਿਲਾਂ ਨੂੰ।
ਇਹ ਪਹਿਲਾਂ ਖੀਰੀ ਆ ਬਾਈ ਹਜੇ।
ਬੱਚਾ ਮਗਰ ਕੀ ਹੈ ਇਹਦੇ?
ਕੱਟੀ ਕੱਟੀ ਕੱਟੀ।
ਕੱਟੀ ਹੈ, ਠੀਕ ਹੈ। ਲੈ ਇਹਦਾ ਵੀ ਤੋਰਾ ਕਰਾਉਣਾ ਚਾਹੀਦਾ। ਇਹ ਆ ਲਓ,
ਦੁੱਧ 10 ਡੱਬੇ ਤਿਆਰ ਆ ਬਾਈ ਇਸ ਟਾਈਮ।
10 ਲੀਟਰ ਤਿਆਰ ਆ ਇਸ ਵੇਲੇ।
ਤਿਆਰ ਆ, ਛੇਵਾਂ ਸੱਤਵਾਂ ਦਿਨ ਆ ਵੇਈ ਨੂੰ।
ਸੀਮਾ ਸੱਤਵਾਂ ਦਿਨ ਵੇਈ ਨੂੰ ਹੈ। ਤੇ ਆ ਜਾ ਬਾਈ, ਮੋੜ ਲਿਆ ਬਾਈ। ਤੇ ਫੇਸ ਕਰੋ ਕਰਮ ਵਾਲੀ ਦਾ ਚੈੱਕ ਇੱਕ ਵਾਰੀ, ਬਹੁਤ ਸੁਨੱਖੀ ਕੱਟੀ ਆ। ਤੇ ਆ ਦੇ ਇੱਕ ਵਾਰੀ ਮੈਂ ਥੱਲੇ ਕਿੰਨਾ 10 ਲੀਟਰ ਦੁੱਧ ਹੈ ਇਸ ਵੇਲੇ?
10 ਲੀਟਰ ਬਾਈ ਤਿਆਰ ਆ।
10 ਲੀਟਰ ਦੁੱਧ ਤਿਆਰ ਹੈ। ਇਹ ਕਿੰਨੇ ਦੀ ਸੇਲ ਕਰਨੀ ਹੈ?
ਇਹਦਾ ਬਾਈ ਮੁੱਲ 170।
1.70 ਹੈ।
ਹਾਂ, 160 ਦੀ ਛੱਡ।
ਠੀਕ ਹੈ, 1.60 ਦੀ ਛੱਡ ਦਿਆਂਗੇ। ਤੇ ਮੋਬਾਈਲ ਨੰਬਰ ਦੁਬਾਰੇ ਫੇਰ।
9417377895।
ਪਿੰਡ ਕਿਹੜਾ?
ਅਖਲੀਆ।
ਨਾਂ?
ਨਿਰਮਲ ਸਿੰਘ।
ਨਿਰਮਲ ਸਿੰਘ। ਲੈ ਬਾਈ, ਸੰਪਰਕ ਕਰ ਲਿਓ। ਪਾਲਾ ਸਿੰਘ ਕੋਲੇ ਨਾ ਮੱਝਾਂ ਨੇ ਤਿੰਨ ਚਾਰ, ਇਹਨਾਂ ਤੋਂ ਕੱਲੀ ਕੱਲੀ ਦੀ ਡਿਟੇਲ ਪੁੱਛੂੰਗਾ ਵੀ ਇਹ ਕਿੰਨੇ ਕਿੰਨੇ ਦੁੱਧ ਦੀਆਂ ਮਾਲਕ ਨੇ ਤੇ ਕੀ ਕੀ ਰੇਟ 'ਚ ਨੇ। ਤੋਰੋਗੇ ਜੀ ਇਹ? ਲੈ ਬਾਈ ਤੋਰੋ ਇੱਕ ਵਾਰੀ। ਤੇ ਇਹਦਾ ਕਰਾਉਣ ਵਾਲੀ ਦਾ ਸਾਰੀ ਡਿਟੇਲ ਲੈ ਕੇ ਦੱਸਦਾ ਮੈਂ ਤੁਹਾਨੂੰ। ਤੇ ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਤੇ ਮੋਟੀ ਮੋਟੀ ਜਾਣਕਾਰੀ ਸਾਰੀਆਂ ਦੀ ਦੇਵਾਂਗੇ। ਤੇ ਆ ਲੈ ਤੂੰ ਮੋੜ ਲਿਆ, ਤੋਰਾ ਤਾਰਾ ਕਰੋ ਚੈੱਕ ਇੱਕ ਵਾਰੀ। ਚੰਗਾ ਮੁੱਠੀ ਥਣ ਗਏ ਪਾਲਾ ਲੱਗਿਆ ਹੋਇਆ ਤੇ ਸਿੰਗਾਂ ਦੀ ਕੁੰਡੀ ਹੈ, ਬੂਥ ਬਿਲਕੁਲ ਪਤਲੀ ਹੈ। ਤੇ ਆ ਲੈ ਹਾਂ ਜੀ, ਇਹਦੀ ਡਿਟੇਲ ਦੱਸੋ, ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਹੈ ਜੀ।
ਕਿੰਨਾ ਦੁੱਧ ਆ ਇਹ ਕਰਮਾਂ ਵਾਲੀ ਥੱਲੇ ਹੁਣ?
ਦੁੱਧ ਹੈ 17 ਕਿਲੋ ਦੁੱਧ ਤਿਆਰ ਹੈ।
17 ਲੀਟਰ ਤਿਆਰ ਹੈ। ਤੇ ਕਿੰਨੇ ਦੀ ਸੇਲ ਕਰਨੀ ਹੈ?
ਤੇ ਤਾਂ 3 ਲੱਖ ਹੈ ਜੀ।
ਜਾਇਜ਼ ਜਾਇਜ਼
ਮੌਕੇ ਜੇ ਦੇਖ ਲਾਂ।
ਮੌਕੇ ਤੇ ਦੇਖ ਲਾਂਗੇ। ਚੱਲ ਦੂਜੀ ਦੇ ਹੋਰ ਬਾਈ। ਤੇ ਇੱਕ ਆ ਨਾਗਾ ਇਸੇ ਬਾਈ ਕੋਲ, ਇਹਦਾ ਵੀ ਤੋਰਾ ਕਰਾਉਂ ਤੇ ਇਹਦੀ ਵੀ ਡਿਟੇਲ ਲੈ ਕੇ ਦੱਸੂਗਾ।
ਸਾਰ ਨਹੀਂ ਆ।
ਆ ਇਹਨੂੰ ਤੋਰ ਦੇ ਮਾੜਾ ਜਿਹਾ, ਇੱਧਰ ਨੂੰ ਤੋਰ ਦੇ, ਇੱਧਰ ਕੈਮਰੇ ਤੇ ਨਾ ਧੁੱਪ ਪੈਂਦੀ ਹੈ। ਆ ਲਓ ਜੀ, ਇਹਦਾ ਵੀ ਚੰਗਾ ਆਰਡਰ ਬਣਿਆ ਹੋਇਆ ਕਰਮ ਵਾਲੀ ਦਾ, ਬਿਲਕੁਲ ਸਿਰੇ ਦੀ ਹੈ। ਤੇ ਆਓ ਜੀ, ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ। ਇੱਕ ਵਾਰੀ ਇਹਦਾ ਫੇਸ ਕਰਾਉਣਾ ਚੈੱਕ। ਤੇ ਚੰਗੀ ਭਲੀ ਹੋਈ ਆ ਕਰਮਾਂ ਵਾਲੀ। ਤੇ ਪੁੱਛਦਾ ਕਿੰਨੇ ਲੀਟਰ ਦੀ ਮਾਲਕ ਹੈ ਜੀ ਇਹ ਹੁਣ?
ਇਹਦੇ 16 ਲੀਟਰ ਤਿਆਰ ਆ।
16 ਲੀਟਰ ਤਿਆਰ ਹੈ।
ਹਾਂਜੀ,
ਅੱਛਾ, ਤੇ ਇਹ ਕਿਵੇਂ ਸੂਏ ਹੋਏ?
ਦੂਜਾ ਇਹ ਮਗਰ ਤਾਂ ਕਿਹੜ ਕੱਟਾ ਹੈ, ਕਿਹੜ ਕੱਟੀ।
ਦੂਜੇ ਹੈ, ਇੱਕ ਮਗਰ ਕੱਟਾ, ਇੱਕ ਮਗਰ ਕੱਟੀ ਹੈ। ਅੱਛਾ, ਤੇ ਹੁਣ ਕਿੰਨੇ ਦੀ ਸੇਲ ਕਰਨੀ ਹੈ ਇਹ?
ਇਹਦਾ 2.5 ਲੱਖ ਹੈ।
2.5 ਲੱਖ। ਠੀਕ ਹੈ। ਤੇ ਤੁਹਾਡਾ ਪਿੰਡ ਕਿਹੜਾ?
ਪਿੰਡ ਝਲੂਰ ਹੈ।
ਝਲੂਰ, ਸੇਖਾ ਝਲੂਰ ਰੰਗੀਆਂ,
ਨਹੀਂ, ਉਹ ਝਲੂਰ ਲੈ ਅੱਗੇ।
ਉਹ ਗਾਗੇ ਲਹਿਰ ਕੋਲ ਝਲੂਰ। ਅੱਛਾ, ਇਹ ਝਲੂਰ ਵੀ ਦੋ ਨੇ ਹਨਾ?
ਹਾਂਜੀ,
ਅੱਛਾ, ਤੇ ਤੁਹਾਡਾ ਮੋਬਾਈਲ ਨੰਬਰ?
95305 ਜੀ, 56588।
ਤੇ ਕਿੰਨੇ ਕੁ ਜਾਨਵਰ ਘਰੇ ਰੱਖ ਦੋ ਜੇ ਕੋਈ ਬੰਦਾ ਦੂਰੋਂ ਨੇੜੋਂ ਮੋਬਾਈਲ ਫੋਨ ਕਰਕੇ ਆਵੇ?
ਜਾਨਵਰ ਰੱਖਦੇ ਹਾਂ ਜੀ 10 ਮਹੀਨੇ।
10 ਮਹੀਆਂ ਹੁੰਦੀਆਂ।
ਹਾਂ,
ਕੋਈ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ।
ਭਾਵੇਂ ਤਿੰਨ ਚੋਵੇ ਜੀ,
ਤੇ ਗੱਡੀ ਦਾ ਵੀ ਪ੍ਰਬੰਧ ਆ, ਖੱਲਾ ਆ ਜੇ।
ਸਾਰਾ ਪ੍ਰਬੰਧ, ਗੱਡੀ ਦਾ ਵੀ, ਰੋਟੀ ਟੁੱਕ ਦਾ, ਚਾਹ ਪਾਣੀ ਆ, ਤਸੱਲੀ ਨਾਲ ਦੋ ਤਿੰਨ ਡੰਗ ਚੋ ਕੇ ਲਿਜਾਵੇ ਆਪਣੇ ਨਾਲ ਕੋਈ ਵਹਿਮ।
ਹਾਂ ਠੀਕ ਹੈ। ਹਾਂ, ਤਸੱਲੀ ਨਾਲ ਲਿਜਾਵੇ, ਇੱਕ ਡੰਗ ਚੋਵੇ, ਦੋ ਚੋਵੇ। ਹਾਂ, ਤੇ ਮੋਬਾਈਲ ਨੰਬਰ ਬੋਲੋ ਫਿਰ।
95305 ਜੀ।
ਹਾਂ,
56588।
ਇੱਕ ਵਾਰੀ ਫੇਰ ਬੋਲੋ।
95305 ਜੀ।
ਹਾਂ,
56588।
ਲਓ ਜੀ। ਤੇ ਆ ਵੀ ਮੱਝਾਂ ਇਹਨਾਂ ਬਾਈਆਂ ਕੋਲ ਹੀ ਨੇ। ਜਿਆਦੇ ਥੋੜਾ ਜਿਹਾ ਟਾਈਮ ਲੱਗ ਜੂ, ਵੀਡੀਓ ਲੰਮੀ ਵਗ ਜਾਂਦੀ ਹੈ ਇਸ ਕਰਕੇ। ਤੇ ਆ ਵੀ ਕਰਮਾਂ ਵਾਲੀ ਦਾ ਦੇਖੋ ਆਰਡਰ ਚੈੱਕ। ਇਹਦੀ ਵੀ ਮੈਂ ਇੱਥੇ ਖੜੀ ਰਹੀ, ਇਹਦਾ ਮੋਟਾ ਜਿਹਾ ਰੇਟ ਦੱਸ ਦਿਓ।
ਫੜ ਓਏ ਓਏ ਫੜ।
ਇਹ ਆ ਦੇਖੋ ਆਰਡਰ ਕਰਮਾਂ ਵਾਲੀ ਦਾ ਕਿੰਨਾ ਸੁਨੱਖਾ ਬਣਿਆ ਹੋਇਆ।
ਇਹ ਵੀ ਦੂਜਾ ਸੂਆ ਜੀ।
ਦੂਜਾ ਕਿੰਨੇ ਰੇਟ ਚ ਆ ਗਈ ਇਹ?
ਇਹਦਾ ਰੇਟ
ਹੂੰ, 2.75 ਲੱਖ।
2.75 ਲੱਖ।
ਆ ਲਓ। ਤੇ ਆਇਆ ਕਰਮਾਂ ਵਾਲੀ ਦਾ
ਇਹ ਕਰਮ ਦਾ 2.5 ਲੱਖ।
2.5 ਲੱਖ। ਠੀਕ ਹੈ। ਲਓ ਜੀ, ਦੁੱਧ ਕਿੰਨਾ?
ਦੁੱਧ ਹੁੰਦਾ ਜੀ 16 16 17।
16-16 ਲੀਟਰ ਦੀਆਂ ਤਿਆਰ ਨੇ। ਚਲੋ ਠੀਕ ਹੈ।
ਐਨ ਨਹੀਂ ਜੀ, ਪਿਓਰ ਸਾਫ।
ਇੱਕ ਹੋਰ ਨਗੀਨਾ ਦਿਖਾਉਂਦੇ ਤੁਹਾਨੂੰ ਤੋਰ ਕੇ। ਅੱਜ ਗਰਮੀ ਆ ਥੋੜਾ ਜਿਹਾ, ਇਸ ਕਰਕੇ ਕਰਦੀਆਂ ਹਨਾ। ਤੇ ਤੋਰਾ ਤਾਰਾ ਕਰਾ ਚੱਕ ਇੱਕ ਵਾਰੀ ਕਰਮਾਂ ਵਾਲੀ ਦਾ, ਬਿਲਕੁਲ ਸਿਰੇ ਦਾ ਨਗੀਨਾ। ਆ ਦੇ ਕੈਸਾ ਆਰਡਰ ਬਣਿਆ ਹੋਇਆ। ਇਹ ਕਣ ਛਿੜਦੀ ਆ, ਕਿਤੇ ਛੂਈ ਆ?
ਹਾਂ, ਰਾਤ ਹੀ ਸੂਈ ਆ, ਰਾਤ ਹੀ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਦਾ ਕੱਟਾ ਹੈ।
ਕੱਟਾ। ਕਿੰਨਾ ਕੁ ਦੁੱਧ ਕੱਢੂ?
ਦੁੱਧ ਕੱਢੂ 14-15 ਕਿਲੋ।
14-15 ਲੀਟਰ ਕੱਢੂ।
ਹਾਂ,
ਅੱਛਾ, ਸੂਏ ਕਹਿੰਦੇ ਸੂ ਹੁਣੇ ਤੀਜਾ ਸੂਆ।
ਤੀਜਾ ਸੂਆ ਸੂਈ, ਤੀਜਾ।
ਤੇ ਆ ਲੈ ਕਰਮਾਂ ਵਾਲੀ ਦਾ ਇੱਕ ਵਾਰੀ ਆਰਡਰ ਦੇ। ਤੇ ਦੁੱਧ ਕੱਢਣ ਦੀ ਉਮੀਦ ਵੀ ਹੈ ਵੀ ਪੱਕਾ ਹੀ ਚੰਗਾ ਕੱਢੂਗੀ ਕਰਮਾਂ ਵਾਲੀ। ਤੇ ਪਾਲੀ ਪੂਲੀ ਵੀ ਚੰਗੀ ਹੋਈ ਆ। ਤੇ ਇਹਦੀ ਕਿੱਥੋਂ ਕੁ ਤੱਕ ਸੇਲ ਕਰਨੀ ਹੈ?
ਹੈ?
ਕਿੱਥੋਂ ਕੀ ਰੇਟ 'ਚ ਸੇਲ ਕਰਨੀ ਹੈ?
1.75 ਲੱਖ ਰੁਪਏ।
1.75 ਲੱਖ। ਅੱਛਾ, ਤੇ ਪਿੰਡ ਕਿਹੜਾ ਆਪਣਾ?
ਪਿੰਡ ਸਿਧਾਣਾ।
ਸਿਧਾਣਾ, ਲੱਖੇ ਸਿਧਾਣੇ ਵਾਲਾ।
ਹਾਂ ਹਾਂ।
ਅੱਛਾ, ਮੋਬਾਈਲ ਨੰਬਰ ਬੋਲ ਦਿਓ।
98761 73604।
ਹਾਂ, ਇੱਕ ਵਾਰੀ ਫੇਰ ਬੋਲ।
98761 73604।
ਤੇ ਡੰਗਰ ਹੋਰ ਵੀ ਰੱਖਦੇ ਆਪਾਂ ਘਰੇ ਵੇਚਣ ਵਾਸਤੇ?
ਹਾਂ ਹਾਂ, ਵੇਚਣ ਵਾਸਤੇ ਹੀ ਹੁੰਦੇ ਆ ਤਿੰਨ ਚਾਰ।
ਕਿੰਨੇ ਕੁ ਡੰਗਰ ਰੱਖਦੇ ਹੋ?
ਤਿੰਨ ਚਾਰ ਹੁੰਦੇ ਵੇਚਣ ਵਾਸਤੇ।
ਤਿੰਨ ਚਾਰ ਹੁੰਦੇ ਆ। ਜੇ ਕੋਈ ਬੰਦਾ ਘਰੇ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਐ ਤਸੱਲੀ ਨਾਲ ਲਿਆਵੇ।
ਮਰਜ਼ੀ ਆਵੇ, ਦੋ ਡੰਗ ਚੋਵੇ, ਚਾਰੇ ਚੋਵੇ, ਤਸੱਲੀ ਨਾਲ ਜਾਓ।
ਅੱਛਾ, ਦੋ ਡੰਗ ਚੋਵੇ, ਇੱਕ ਚੋਵੇ, ਆਪਦੀ ਤਸੱਲੀ ਕਰਕੇ ਡੰਗਰ ਲਿਜਾ ਸਕਦਾ। ਠੀਕ ਆ। ਤੇ ਆਹ ਸਾਰੇ ਡੰਗਰ ਇਸੇ ਵੀਰ ਕੋਲੇ ਨੇ। ਮੋਬਾਈਲ ਨੰਬਰ ਦਿੱਤਾ ਤੇ ਸੰਪਰਕ ਕਰ ਲਿਓ।
ਉਹ ਲਾ ਦੇ ਬੱਚੇ, ਚੰਗਾ ਰਹਿ ਉਹ ਲਾ।
ਉਹ ਸਿਆਣਾ ਬੰਦਾ ਤੇ ਗੱਲ ਕਰਦਾ ਇਨਸਾਨ ਸਿਆਣਾ।
ਮੈਂ ਹਜੇ ਯਾਰ ਮੈਂ ਦੱਸ ਕੇ
ਇਹ ਸਾਡਾ ਬੰਦਾ ਉਹਦੀ ਗੱਲ ਹੀ ਨਹੀਂ ਕਰਦਾ, ਜਿੰਨੀ ਗੱਲ ਹੋਈ। ਹੁਣ ਝੋਟੀਆਂ ਦਿੱਤੀਆਂ ਬੰਦਿਆਂ ਦੇ, ਹਜੇ ਫੋਨ ਆਈ ਜਾਂਦੇ ਆ, ਬਾਈ ਯਾਰ ਉਹ ਜਿਹੜੀਆਂ ਮਈਆਂ ਹੈਗੀਆਂ ਤਾਂ ਹੋਰ ਦੇ ਕੇ ਜਾਓ ਸਾਨੂੰ।
ਅੱਛਾ, ਫੁੰਦਾ ਲੈ ਉਹ ਜਾ ਖੜ।
ਜ਼ਮਾਨੇ ਦਾ ਫਰਕ ਪੈ ਗਿਆ। ਆਹ ਬੰਦੇ ਪੁਰਾਣੇ ਨੇ, ਇਹ ਮੱਝ ਦੀ ਵੀਡੀਓ ਬਣਾਉਣ ਤੋਂ ਇੰਨਾ ਸਕਦੇ ਆ ਵੀ ਯਾਰ ਕੀ ਕੈਮਰੇ ਮੂਹਰੇ ਆਵਾਂਗੇ, ਤੇ ਜੇ ਅੱਜ ਵਾਲੇ ਹੁੰਦੇ ਮੁੰਡੇ ਤਾਂ ਕਹਿੰਦੇ ਬਣਾ ਮੇਰੀ ਵੀਡੀਓ। ਲੈ ਤੋਰ ਦੇ, ਤੋਰ ਦੇ, ਫਿਰ ਦੱਸ ਦੇ। ਮੱਝ ਲੈ ਕੇ ਆਇਆ ਮੰਡੀ ਤੇ, ਤੇ ਬੰਦੇ ਪੁਰਾਣੇ ਨੇ, ਮਿੱਤਰ ਨੇ ਮਿਲੇ, ਕਹਿੰਦੇ ਯਾਰ ਅਸੀਂ ਤੇਰੀਆਂ ਵੀਡੀਓ ਦੇਖਦੇ ਹੁੰਦੇ ਆ। ਇਹਦੀ ਵੀ ਮੱਝ ਦੀ ਆਪਾਂ ਡਿਟੇਲ ਲੈ ਕੇ ਦੱਸਾਂਗੇ। ਲੈ ਕਰ ਇੱਕ ਵਾਰੀ ਤੋਰਾ ਤਾਰਾ ਕਰਾ ਚੈੱਕ ਕਰ ਮਾਲੀ ਦਾ। ਆ ਮਗਰ ਇਹਦੇ ਬੱਚਾ ਲੱਛਾ ਕਰੀ ਫਿਰਦੇ ਹੋ। ਆ ਲਓ ਜੀ, ਇੱਕ ਵਾਰੀ ਆਰਡਰ ਉਡਰ ਕਰੋ ਕਰਮ ਵਾਲੀ ਦਾ ਚੈੱਕ। ਆ ਜਾ ਮੋੜ ਲਿਆ, ਤੇ ਇੱਕ ਵਾਰੀ ਕਰੋ ਫੇਸ ਕਰਮ ਵਾਲੀ ਦਾ ਚੈੱਕ, ਫਿਰ ਇਹਦੀ ਡਿਟੇਲ ਪੁੱਛਾਂਗੇ ਸਾਰੀ। ਇਹਦਾ ਬੱਚਾ ਕਿਵੇਂ ਬਾਹਲਾ ਹੀ ਲਿੱਛਾ ਹੋਇਆ ਪਿਆ?
ਮੜੱਪ ਸੀਗੇ ਬਾਈ ਇਹਦੇ।
ਮੜੱਪ ਸੀ, ਗੌਰ ਰੱਖਿਆ ਕਰੋ, ਗੋਲੀ ਗਾਲੀ ਦੇ ਦਿਆ ਕਰੋ।
ਹਾਂ,
ਕਿੰਨੇ ਚਿਰ ਦੀ ਸੂਈ ਆ ਹੁਣੇ? 20 ਦਿਨ ਹੋਇਆ ਸੂਈ ਨੂੰ। ਅੱਛਾ, ਤੇ ਕੀ ਰੇਟ ਕਰਦੇ ਹੁਣ ਇਹਦਾ?
ਰੇਟ 1.20 ਕਰਦੇ ਆ ਬਾਈ।
ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ 11 ਲੀਟਰ।
11 ਲੀਟਰ।
ਹਾਂਜੀ।
ਪਿੰਡ ਕਿਹੜਾ ਹੈ?
ਦਿਖਾਣ ਵੱਧ ਜੀ, ਦਿਖਾਣ ਵੱਧ, ਜ਼ਿਲ੍ਹਾ ਮੋਗਾ ਜੀ।
ਮੋਗੇ ਚ ਪੈਂਦਾ। ਤੇ ਮੋਬਾਈਲ ਨੰਬਰ
ਹਾਂਜੀ। 8185272950 ਜੀ।
ਇੱਕ ਵਾਰੀ ਫੇਰ ਬੋਲੋ।
8185272950।
ਆਈ ਲਓ ਜੀ, ਇਹ ਆ ਨਗੀਨਾ ਦੂਰੋਂ ਦਿਖਾ ਦਿਆਂ ਇੱਕ ਵਾਰੀ। ਮਿੱਤਰਾ ਰੇਟ ਉਹ ਨਾ ਕਰੀ ਜਿੰਨਾ ਜਾਨੀ ਜੀ 1000 2000 ਦੇ ਫਰਕ ਨਾਲ ਹੀ ਹੋਵੇ, ਜਾਇਜ਼ ਜਾਇਜ਼ ਆ। ਹੈਂ ਹਾਂ, ਤੇ ਆ ਲਓ ਜੀ, ਕਰੋ ਆਰਡਰ ਕਰਮ ਵਾਲੀ ਦਾ ਚੈੱਕ, ਤੇ ਤੋਰਾ ਤਾਰਾ ਕਰ ਲਓ ਚੈੱਕ ਇੱਕ ਵਾਰੀ, ਤੇ ਫਿਰ ਇਹਦੀ ਵੀ ਸਾਰੀ ਡਿਟੇਲ ਲੈ ਕੇ ਦਿੰਦਾ ਤੁਹਾਨੂੰ ਵੀ ਇਹ ਵੀ ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿੰਨਾ ਪੈਸਾ ਮੰਗਣਗੇ ਤੇ ਕਿੰਨੇ ਸੂਏ ਆ। ਇਹ ਆ ਬਈ ਇੱਕ ਵਾਰੀ ਕਰ ਲਓ ਚੈੱਕ, ਦੂਰੋਂ ਦਿਖਾ ਦੇ ਇੱਕ ਵਾਰੀ। ਲੈ ਵੀ ਮਿੱਤਰਾ ਦੱਸ, ਇਹਦੇ ਮਗਰ ਬੱਚਾ ਕੀ ਹੈ?
ਬੱਚਾ ਕੱਟੀ ਆ ਜੀ ਪਿੱਛੇ।
ਮਗਰ ਕੱਟੀ ਹੈ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ?
ਇਹ ਅੱਜ ਪੰਜਵਾਂ ਦਿਨ ਹੈ ਸੂਈ ਨੂੰ।
ਪੰਜਵਾਂ ਦਿਨ ਸੂਈ ਨੂੰ। ਤੇ ਦੁੱਧ ਕਿੰਨਾ?
ਹਾਂਜੀ। ਦੁੱਧ 16 ਕਿਲੋ ਹੁਣ ਨੈਟ ਤਿਆਰ ਆ ਜੀ।
16 ਲੀਟਰ ਇਸ ਵੇਲੇ ਤਿਆਰ ਹੈ।
ਹਾਂਜੀ, ਤਿਆਰ ਆ ਜੀ ਜਮਾਂ।
ਅੱਛਾ, ਸੇਲ ਕਿੰਨੇ ਦੀ ਕਰਨੀ ਹੈ?
ਸੇਲ 2 ਲੱਖ ਮੰਗਦੇ ਜੀ।
ਮੌਕੇ ਤੇ ਦੇਣ ਲੈਣ ਵਾਲੀ ਗੱਲ।
ਦੇ ਲੈਣਾ ਕਰਦਾ ਇਹਦਾ 12,000 ਰੁਪਏ ਮੰਗਦਾ।
ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ 78140 09711 ਜੀ।
ਤੇ ਪਿੰਡ ਕਿਹੜਾ?
ਪਿੰਡ ਭਗਤਪੁਰਾ ਮੌੜ ਜੀ, ਜ਼ਿਲ੍ਹਾ ਬਰਨਾਲਾ।
ਭਗਤਪੁਰਾ ਮੋੜ ਤੇ ਜ਼ਿਲ੍ਹਾ ਬਰਨਾਲਾ। ਤੇ ਆਹ ਨਗ ਤੋਰ ਇੱਕ ਵਾਰੀ, ਇਹ ਵੀ ਆਪਣੇ ਹੀ ਨਾ, ਇਹ ਦੋਨੇ ਹੀ ਨਗ ਇਸ ਬਾਈ ਕੋਲ ਆ, ਤੇ ਇਹਦੀ ਵੀ ਡਿਟੇਲ ਪੁੱਛਾਂਗੇ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਦੀ ਹੈ।
ਆਪਣੀ ਹੈ ਜੀ।
ਆ ਲਓ ਜੀ, ਸੱਟ ਖਾਈ ਫਿਰਦੀ ਆ ਕਰਮਾਂ ਵਾਲੀ। ਲਓ ਜੀ, ਹੌਲੀ ਤੋਰ, ਹੌਲੀ ਹੌਲੀ ਹੌਲੀ, ਤੇ ਤੋਰਾ ਤਾਰਾ ਕਰ ਲਓ ਚੈੱਕ। ਤੇ ਆਰਡਰ ਇਹਦਾ ਵੀ ਚੰਗਾ ਲੱਗਿਆ ਹੋਇਆ। ਹੌਲੀ ਹੌਲੀ ਆਉਣ ਤੇ ਹੌਲੀ, ਕੋਈ ਨਹੀਂ ਕਰਦੀ ਆ, ਬੱਚੇ ਦਾ ਕਰਦੀ ਆ। ਇਹਦੇ ਮਗਰ ਬੱਚਾ ਕੀ ਕੱਟਿਆ ਕੱਟਾ?
ਕੱਟੀ ਹੈ, ਕੱਟੀ।
ਇਹਦੇ ਮਗਰ ਵੀ ਕੱਟੀ ਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਅੱਠਵਾਂ ਦਿਨ ਹੈ ਸੂਈ ਨੂੰ।
ਅੱਠਵਾਂ ਦਿਨ ਸੂਈ ਨੂੰ।
ਦੁੱਧ ਕਿੰਨਾ?
ਦੁੱਧ 14 ਕਿਲੋ ਹੁਣ ਨੈਟ ਤਿਆਰ ਹੈ ਜੀ।
14 ਲੀਟਰ ਤਿਆਰ ਹੈ। ਅੱਛਾ, ਇਹਦਾ ਕੀ ਰੇਟ ਹੈ?
ਇਹਦਾ ਡੇਢ ਮੰਗਦੇ ਆ ਜੀ।
ਇਹਦਾ 1.5?
ਹਾਂਜੀ, ਮੁੱਲ ਲੱਗੀ ਜਾਂਦਾ, ਮੈਂ ਘੰਟੇ ਨੂੰ ਵਿਕ ਜੂ ਜੀ।
ਚਲੋ ਜੇ ਨਾ ਵਿਕੀ ਤਾਂ ਕੋਈ ਗੱਲ ਨਹੀਂ।
ਨਾ ਨਾ, ਮੈਂ ਵਿਕੀ ਜਾਣੀ ਜੀ।
ਤੇ ਮੋਬਾਈਲ ਇੱਕ ਵਾਰੀ ਫੇਰ ਬੋਲ।
ਮੋਬਾਈਲ 78140 09711 ਜੀ।
ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ।
ਮਈਆਂ ਟੌਪ।
ਕੁਲਵਿੰਦਰ ਫਰਮਾਹੀ ਵਾਲੇ ਕੋਲ ਦੀ ਮੱਝ ਦੀ ਵੀਡੀਓ ਬਣਾਉਣ ਲੱਗਿਆ ਤੇ ਲੈ ਮਿੱਤਰਾ ਤੋਰ ਕੇ ਨਾ ਇੱਕ ਵਾਰੀ।
ਤੋੜ ਦੇਣਾ ਜੀ।
ਕੁਲਵਿੰਦਰ ਤੋਰ ਕੇ ਤੋਰਾ ਤਾਰਾ ਕਰਵਾ ਇੱਕ ਵਾਰੀ ਚੈੱਕ, ਤੇ ਪੁੱਛਦੇ ਆ ਵੀ ਕਿਵੇਂ ਸੂਏ ਤੇ ਕਿੰਨੇ ਕੁ ਚਿਰ ਦੀ ਸੂਈ ਆ। ਫੇਸ ਕਰੋ ਕਰਮਾਂ ਦਾ ਇੱਕ ਵਾਰੀ ਚੈੱਕ। ਇਹ ਵੀਡੀਓ ਦੇ ਵਿੱਚ ਸਾਰਾ ਸੱਚ ਝੂਠ ਤੁਸੀਂ ਦੱਸਣਾ ਹੁੰਦਾ, ਤੇ ਆਰਡਰ ਕਰੋ ਵੀ ਕਿੰਨੇ ਸੂਏ ਤੇ ਕਿੰਨਾ ਗੱਪ ਤੇ ਕਿੰਨਾ ਸੱਚ ਹੈ ਇਹਦੇ 'ਚ। ਤੇ ਆ ਲਓ ਜੀ, ਆਰਡਰ ਚੰਗਾ ਬਣਿਆ ਹੋਇਆ ਕਰਮ ਵਾਲੀ ਦਾ। ਤੇ ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਕੁ ਦੁੱਧ ਦੀ ਮਾਲਕ ਹੈ। ਮਗਰ ਬੱਚਾ ਕੀ ਹੈ ਇਹਦੇ ਬਾਈ? ਓਏ ਕੱਟਾ ਪਰਸੋਂ ਸੂਈ ਹੈ।
ਕੱਟਾ ਜੀ, ਪਰਸੋਂ ਸੂਈ ਆ ਜੀ, ਪਰਸੋਂ ਸੂਈ।
ਤੇ ਕਿੰਨਾ ਦੁੱਧ ਹੋਣੇ ਥੱਲੇ?
ਹੁਣ ਬੌਲੀ ਹੋਊਗੀ 12 ਕਿਲੋ ਜੀ, ਦੁੱਧ ਤਾਂ ਦਊ ਮੈਂ 17 ਕਿਲੋ ਇਹ।
12 ਲੀਟਰ ਹੈ, 17 ਲੀਟਰ ਦਿਓ।
ਹਾਂਜੀ, ਬਹੁਤ ਕੱਦ ਕਾਠ ਦੀ ਮੱਝ ਹੈ ਜੀ।
ਤੇ ਹੁਣ 12 ਲੀਟਰ ਹੈ।
ਹਾਂਜੀ ਹਾਂਜੀ, ਹੁਣ ਬੌਲੀ ਹੋਊ।
ਅੱਛਾ, ਤੇ ਹੁਣ ਕਿੰਨੇ ਦੀ ਸੇਲ ਕਰਨੀ ਹੈ ਇਹ?
ਮੁੱਲ ਤਾਂ ਹੈਗਾ 2,20,000, ਦੇਵਾਂਗੇ 1,90,000 ਦੀ।
1,90,000 ਦੀ।
ਹਾਂਜੀ, ਤੀਜੇ ਸੂਏ ਜੀ।
ਤੇ ਸੂਏ ਕਿਵੇਂ ਹੋਏ? ਤੀਜੇ ਸੂਏ। ਇਧਰ ਹੋ ਕੇ ਦੱਸੀ ਕਰਾ, ਮੋਬਾਈਲ ਨੰਬਰ ਦੱਸ ਤੇਰਾ ਕੀ ਆ।
98722 99280, 98722 99280।
ਹਾਂ, ਇੱਕ ਵਾਰੀ ਫਿਰ ਬੋਲੀ। ਹਾਂ, ਪਿੰਡ ਕਿਹੜਾ?
ਫਰਵਾਹੀ।
ਰਵਾਹੀ ਪਿੰਡ। ਆ ਲਓ, ਤੀਜੇ ਨੰਬਰ ਦੀ ਮੱਝ ਦਿਖਾਉਂਦੇ ਆ ਇਸੇ dhanaula mandi ਦੀ। ਜ਼ਬਰਦਸਤ ਗੈਪ ਵਾਲਾ ਥਣ, ਚਾਰੇ ਥਣ ਤੇ ਚਾਰੇ ਇੱਕੋ ਜਿਹੇ, ਤੇ ਆਕੜ ਆਕੜ ਤੁਰਦੀ ਆ ਕਰਮਾਂ ਵਾਲੀ, ਤੇ ਚੰਗੀ ਪਾਲੀ ਹੋਈ ਆ ਕਿਸੇ ਜ਼ਿਮੀਦਾਰ ਨੇ ਘਰੇ। ਥੋੜਾ ਪੈਰ ਚੱਕਣ ਦੀ ਅਕਤਲ ਮੰਨਦੀ ਆ, ਝਾਂਜਰਾਈਆਂ ਪਾਤੀਆਂ ਇਹਨਾਂ ਨੇ। ਆ ਜਾ, ਮੋੜ ਲਿਆ, ਮੋੜ ਲਿਆ, ਮੋੜ ਲਿਆ ਵੀਰਾ, ਮੋੜ ਤੇ ਫੇਸ ਕਰ ਇੱਕ ਵਾਰੀ ਚੈੱਕ। ਆ ਲੈ, ਪੁੱਛੋ ਇਹਦੀ ਡਿਟੇਲ ਇੱਕ ਵਾਰੀ, ਆਰਡਰ ਕਰਵਾ ਦੇ ਚੈੱਕ ਪਿੱਛੋਂ। ਆ ਲੈ, ਤੇ ਇਹਨੂੰ ਕਹਿੰਦੇ ਆ ਝੋਟੀ ਦੀ ਮੱਝ। ਬੱਚਾ ਕੀ ਆ ਬਾਈ ਇਹਦੇ ਮਗਰ? ਕੱਟੀ ਆ। ਆ ਬੜਾ ਗਾਈਆਂ ਸ਼ੋਰ ਮਚਾਉਂਦੀਆਂ ਭਰਾਵਾ, ਗੱਲ ਨਹੀਂ ਸੁਣ ਦਿੰਦੀਆਂ। ਤੇ ਫੇਸ ਕਰੋ ਕਰਮ ਵਾਲੀ ਦਾ ਚੈੱਕ। ਮਗਰ ਬੱਚਾ ਕੀ ਹੈ ਇਹਦੇ? ਕੱਟੀ ਆ। ਕਿੰਨੇ ਸੂਏ ਆ? ਦੂਜਾ ਸੂਆ। ਤੇ ਦੁੱਧ ਕਿੰਨੇ ਲੀਟਰ ਹੈ?
17।
17 ਲੀਟਰ ਹੈ। ਅੱਛਾ, ਤੇ ਕਿੰਨੇ ਦੀ ਸੇਲ ਕਰਨੀ ਹੈ?
335।
3.35। ਤੇ ਜਾਇਜ਼ ਜਮਾ ਜੇਬ ਚ ਪਾਉਣ ਵਾਲੇ
ਮੌਕੇ ਤੇ ਮਾਨਤਾਨ ਹੋ।
ਨਹੀਂ, ਐ ਵੀ ਹੁੰਦਾ ਵੀ ਐਦੂ ਘੱਟ ਤਾਂ ਦੇਣੀ ਨਹੀਂ। ਫੋਨ ਕਰਿਓ ਨਾ ਕਰਿਓ।
310।
3.10 ਦੀ। ਅੱਛਾ, 3.10 ਦੀ। ਤੇ ਮੋਬਾਈਲ ਨੰਬਰ?
9413
90413 41 696 ਮੋਬਾਈਲ ਨੰਬਰ ਆ ਬਾਈ ਦਾ, ਸੰਪਰਕ ਕਰ ਲਓ।
41696। 696।
ਹਾਂ, ਅੱਲਾ ਤੋਰ ਦੇ ਬਾਈ ਇੱਕ ਵਾਰੀ।
ਮੈਂ ਤੁਰ
ਇੱਕ ਨਾ ਹੋਰ dhanaula mandi ਤੇ ਕਿੰਨਾ ਦਿਖਾਉਂਦੇ ਤੁਹਾਨੂੰ ਅੱਜ ਤੋਰ ਤਾਰ ਕੇ, ਤੇ ਇਹਦੀ ਵੀ ਡਿਟੇਲ ਪੁੱਛਾਂਗੇ। ਤੇ ਇੱਕ ਵਾਰੀ ਫੇਸ ਕਰੋ ਚੈੱਕ ਕਰਮ ਵਾਲੀ ਦਾ। ਤੇ ਆਹ ਲਓ ਜੀ, ਗੈਪ ਵਾਲਾ ਥਣ ਲੱਗਿਆ ਹੋਇਆ ਤੇ ਦਰਮਿਆਨਾ ਕੱਦ ਜਾਇਜ਼ ਆ। ਤੇ ਪੁੱਛਦੇ ਆਂ ਵੀ ਕੀ ਰੇਟ ਚ ਆਊਗੀ। ਤੇ ਆ ਲਓ, ਤੋਰ ਤੋਰ ਬਾਈ, ਤੇ ਤੋਰੇ ਤਾਰ ਦੀ ਖੁੱਲੀ ਹੈਗੀ। ਤੇ ਆ ਲਓ, ਸਾਰੀ ਡਿਟੇਲ ਪੁੱਛ ਕੇ ਦੱਸੂਗਾ ਵੀ ਇਹ ਕਿੰਨਾ ਪੈਸਾ, ਕਿੰਨਾ ਦੁੱਧ। ਤੇ 2 ਲੱਖ। ਲਓ ਇੱਕ ਵਾਰੀ ਬੰਨ ਲਾ ਵੀਰਾ, ਫਿਰ ਪੁੱਛਦਾ ਸਾਰੀ ਡਿਟੇਲ। ਬੰਨ ਲਾ, ਇੱਕ ਵਾਰੀ ਫੇਸ ਫਿਰ ਕਰ ਲਓ ਕਰਮ ਵਾਲੀ ਦਾ ਚੈੱਕ। ਤੇ ਆ ਲੈ, ਆਰਡਰ ਉਡਰ ਤੋਂ ਕਰਵਾ ਦਿਆਂ ਚੈੱਕ। ਹੁਣ ਪੁੱਛਦੇ ਆਂ ਇਹਦੀ ਸਾਰੀ ਡਿਟੇਲ ਤੇ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਦੀ ਹੈ। ਮਗਰ ਬੱਚਾ ਕੀ ਹੈ ਇਹਦੇ ਬਾਈ? ਬੱਚਾ ਕੀ ਹੈ ਇਹਦੇ ਮਗਰ?
ਬੱਚਾ ਮਗਰ ਕੱਟੀ ਜੇ।
ਮਗਰ ਕੱਟੀ। ਕਿੰਨੇ ਦਿਨਾਂ ਦੀ ਸੂਈ ਆ?
4 ਦਿਨਾਂ ਦੀ ਸੂਈ ਆ।
4 ਦਿਨਾਂ ਦੀ।
ਹਾਂਜੀ, 14 ਕਿਲੋ ਬੋਲੀ ਆ।
ਅੱਛਾ, 14 ਕਿਲੋ ਆ।
14 ਕਿਲੋ ਬੋਲੀ ਆ।
ਅੱਛਾ, ਤੇ ਹੁਣ ਸੇਲ ਕਿੰਨੇ ਦੀ ਕਰਨੀ ਆ?
ਇਹਦਾ ਦੋ ਮੰਗਦੇ ਜੀ।
2।
ਹਾਂਜੀ, 190 ਦੀ ਦੇ ਦਾਂਗੇ।
ਤੇ ਮੌਕੇ ਤੇ ਲੈ 190 ਦੀ। ਕਿਹੜਾ ਪਿੰਡ ਹੈ?
ਪਿੰਡ ਠੱਠੀਆਂ, ਜ਼ਿਲ੍ਹਾ ਅੰਮ੍ਰਿਤਸਰ।
ਠੱਠੀਆਂ।
ਹਾਂਜੀ।
ਅੱਛਾ, ਤੇ ਮੋਬਾਈਲ ਨੰਬਰ
8437043832।
ਇੱਕ ਵਾਰੀ ਹੌਲੀ ਬੋਲ।
8437043832।
ਇਹ ਲੈ ਬਈ, ਆ ਨਗੀਨਾ ਮਗਰ ਕੱਟੀ ਹੈ। ਤੇ ਕਿ ਸੂਏ ਕਿਵੇਂ ਹੋਏ?
ਦੂਜੇ ਸੂਏ ਜੀ।
ਦੂਜੇ ਸੂਏ। ਇੱਕ ਵਾਰੀ ਲੈ ਵੀ ਤੋਰਾ ਤਰਾ ਕਰਾਉਣੇ ਆ। ਕਮਾਲ ਦਾ ਨਾਗ ਹੈਗਾ ਤੇ ਮਗਰ ਕੱਟਾ ਹੈ। ਤੇ ਪੁੱਛਦੇ ਆ ਵੀ ਕਿੰਨੇ ਦਿਨਾਂ ਦੀ ਸੂਈ ਆ। ਤੇ ਇੱਕ ਵਾਰੀ ਨਾ ਆਰਡਰ ਕਰ ਲਓ ਚੈੱਕ ਕਰਮ ਵਾਲੀ ਦਾ। ਤੇ ਜ਼ਬਰਦਸਤ ਤੱਕ ਝੋਟੀ। ਤੇ ਆ ਲੈ, ਤੋਰਾ ਤਰਾ ਕਰਾ ਦੋ ਇੱਕ ਵਾਰੀ ਚੈੱਕ। ਆ ਲਓ ਜੀ, ਕਰ ਲਓ ਚੈੱਕ। ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ। ਆ ਜਾ, ਮੋੜ ਲਿਆ ਬਾਈ, ਮੋੜ ਲਿਆ। ਤੇ ਬੜਾ ਕਰਮ ਮੁੱਠੀ ਥਣ ਕਰਮ ਵਾਲੀ ਦੇ, ਚਾਰੇ ਥਣ ਤੇ ਚਾਰੇ ਗੈਪ ਵਾਲੇ ਇੱਕੋ ਜਿਹੇ, ਤੇ ਸਫੈਦ ਪਿੰਡੇ ਦੀ ਸਾਫ਼ ਬਿਲਕੁਲ। ਤੇ ਸਾਰੀ ਡਿਟੇਲ ਪੁੱਛਾਂਗੇ ਵੀ ਇੱਕ ਵਾਰੀ ਆਰਡਰ ਫੇਰ ਕਰਵਾ ਰਿਹਾ ਨੇੜੋਂ ਚੈੱਕ। ਚਾਰੇ ਥਣ ਤੇ ਚਾਰੇ ਗੈਪ ਵਾਲੇ, ਬੂਰਾ ਰੰਗ। ਤੇ ਪੁੱਛਾਂਗੇ ਵੀ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਠੀਕ ਠਾਕ ਜੀ।
ਕਿਹੜਾ ਪਿੰਡ ਆਪਣਾ?
ਸਾਹ ਹੋ ਗਿਆ ਜੀ।
ਸਾਫ ਕੇ ਢੱਡਰੀਆਂ।
ਢੱਡਰੀਆਂ ਸਾਹ ਹੋ ਗਿਆ, ਹਾਂਜੀ।
ਅੱਛਾ, ਹੁਣ ਇਹ ਮੱਝ ਬਾਰੇ ਜਾਣਕਾਰੀ ਦੇ ਵੀ ਇਹ ਕਿੰਨਾ ਚਿਰ ਦੀ ਸੂਈ ਹੈ?
ਅੱਜ ਇਹਨੂੰ ਪੰਜਵਾਂ ਦਿਨ ਸੀ ਉਹਨੂੰ ਭਰਾ।
ਪੰਜਵਾਂ ਦਿਨ ਸੂਈ ਨੂੰ।
ਹਾਂਜੀ।
ਮਗਰ ਬੱਚਾ ਕੱਟਾ।
ਬੱਚਾ ਮਗਰ ਕੱਟਾ ਜੀ। ਹਾਂਜੀ।
ਠੀਕ ਹੈ। ਤੇ ਸੂਏ ਕਿਵੇਂ ਹੋਊਗੀ?
ਸੂਆ ਤੀਜਾ ਜੀ।
ਹੈ ਤੀਜਾ?
ਤੀਜਾ।
ਬੋਲਿਆ ਸੱਚ ਹੈ, ਬਿਲਕੁਲ ਤੀਜਾ ਹੀ ਆ।
ਹਾਂਜੀ, ਤੀਜਾ ਸੂਆ।
ਹਾਂ, ਤੇ ਦੁੱਧ ਦਾ ਰਿਕਾਰਡ ਕੀ ਹੈ ਇਹਦਾ?
ਦੁੱਧ ਵੀਰੇ ਹੁਣ 13-14 ਕਿਲੋ ਹੈ ਥੱਲੇ ਜੀ ਇਸ ਟਾਈਮ।
13-14 ਲੀਟਰ ਹੈਗਾ।
ਹਾਂ ਹਾਂ, 15-16 ਕਿਲੋ ਖੁੱਲਾ ਆਰਾਮ ਨਾਲ ਦੁੱਧ ਪਾਉਣਾ ਇਹਨੇ।
ਅੱਛਾ, 15-16 ਕਿਲੋ ਖੁੱਲਾ ਪਾਊ।
ਹਾਂ ਹਾਂ ਜੀ।
ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ?
ਸੇਲ ਮੁੱਲ ਦੋ ਵੀ ਕਰਦੇ ਆ ਜੀ।
2.20।
ਹਾਂਜੀ।
ਤੇ ਜਾਇਜ਼ ਗੱਲ
ਜੈ ਜੀ ਦੇਖ ਕੇ ਗੱਲਾਂ ਕਰ ਦਾਂਗੇ, ਹਿਸਾਬ ਨਾਲ ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਕਰ ਦੋਗੇ। ਤੁਹਾਡਾ Mobile number?
ਹਾਂਜੀ। 98784 66706।
ਹਾਂ, ਇੱਕ ਵਾਰੀ ਫਿਰ ਬੋਲਿਓ।
98784 66706।
ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ। ਤੇ ਆਹ ਨਗ ਹੈ।
ਅੱਜ ਪਿੰਡ ਖੋਖਰ ਤੋਂ ਸ਼ੂਟ ਕਰਦੇ ਆ ਇਹ ਵੀਡੀਓ। ਤੇ ਬਾਈ ਗੋਰੇ ਕੋਲ ਹੈ ਦੋ ਮੱਝਾਂ, ਇੱਕ ਆ ਝੋਟੀ ਤੇ ਇੱਕ ਆ ਮੱਝ। ਤੋਰਾ ਤਾਰਾ ਕਰਾ ਦਈਏ ਚੈੱਕ, ਇਹਨਾਂ ਦੋਨਾਂ ਦੀ ਡਿਟੇਲ ਲੈ ਕੇ ਦੱਸੂ। ਆ ਜਾ ਬਾਈ ਬੰਨ ਕੇ ਤੇ ਦੱਸੀ, ਇਹਦੀ ਡਿਟੇਲ ਦੱਸ ਦੀ ਮੈਨੂੰ ਸਾਰੀ ਵੀ ਕਿੰਨਾ ਦੁੱਧ ਦਿੰਦੀ ਹੈ ਤੇ ਕਿੰਨਾ ਚਿਰ ਸੂਣ ਚ ਰਹਿੰਦੀ ਹੈ ਤੇ ਕੀ ਰਿਕਾਰਡ ਤੇ ਕਿਵੇਂ ਸੂਏ ਆ, ਸਾਰੀ ਡਿਟੇਲ ਪੁੱਛਾਂਗੇ। ਆਹ ਲੈ,
ਤੀਜੇ ਸੂਏ ਹੈ
ਤੀਜੇ ਸੂਏ,
ਤੇ ਦੁੱਧ ਹੈਗਾ 4.5 5 ਲੀਟਰ।
4.5-5 ਲੀਟਰ ਇਸ ਵੇਲੇ ਹੈਗਾ।
ਹਾਂ, ਮੌਕੇ ਤੇ।
ਤੇ ਕਿੰਨੇ ਚਿਰ ਦੀ ਦੁੱਧ ਵਾਲੀ ਆ ਹੁਣ ਇਹ?
ਦੁੱਧ ਇਹਨੂੰ ਚੌਥਾ ਮਹੀਨਾ ਪੂਰਾ ਹੋ ਗਿਆ ਬਈ।
ਚੌਥਾ ਮਹੀਨਾ ਪੂਰਾ ਹੋ ਗਿਆ।
ਹਾਂ, ਚੈੱਕ ਪਾਸ ਹੈਗੀ ਹੈ।
ਤੇ ਚੈੱਕ ਪਾਸ ਹੈਗੀ ਆ?
ਹਾਂ,
ਠੀਕ ਹੈ। ਤੇ ਇਹਨੂੰ ਕੀ ਡਿਮਾਂਡ ਕਰਦੇ ਹੋ ਹੁਣ ਫਿਰ?
ਇਹ 85,000 ਰੁਪਏ ਮੰਗਦਾ।
85,000 ਰੁਪਇਆ ਮੰਗਦੇ ਹੋ। ਤੇ ਮੌਕੇ ਤੇ ਕੁਛ
ਹੋ ਜੂਗਾ ਬਈ।
ਤੇ ਮਗਰ ਬੱਚਾ ਇਹਦੇ ਆ, ਮਗਰ ਕੱਟਾ ਹੈ।
ਮਗਰ ਕੱਟਾ ਬਈ। ਹਾਂਜੀ।
ਤੇ ਹੁਣ ਆ ਝੋਟੀ ਦੀ ਗੱਲ ਦੱਸ ਤੇ।
ਆ ਝੋਟੀ 3 ਸਾਲਾਂ ਦੀ ਆ ਬਈ ਆਹ।
ਹਾਂ, 3 ਸਾਲਾਂ ਦੀ, ਪੂਰੇ 3 ਸਾਲਾਂ ਦੀ ਹੈ ਤੇ ਬਾਡੀ ਬਣਤਰ ਦੀ ਬਹੁਤ ਸੁਨੱਖੀ ਹੈ। ਲੈ ਮਾੜਾ ਜਿਹਾ ਤੋਰ ਕੇ ਦਿਖਾ ਦੇ ਇੱਕ ਵਾਰੀ ਫਿਰ ਵੀ, ਤੋਰਾ ਤਾਰਾ ਕਰਾਉਣਾ ਚੈੱਕ ਫਿਰ ਮੈਂ ਤੁਹਾਨੂੰ। ਤੇ ਇਹਦੀ ਵੀ ਡਿਟੇਲ ਪੁੱਛਾਂਗੇ। ਦੁੱਧ ਰਲੀ ਹੋਈ ਹੈ ਤੇ ਇਹ ਵੀ ਚੈੱਕ ਕਰਵਾਈ ਹੋਈ ਹੈ।
ਹਾਂਜੀ, ਇਹ ਵੀ ਚੈੱਕ ਕਰਾਈ ਹੋਈ ਆ। 3 ਮਹੀਨਿਆਂ ਦੀ,
ਇਹ ਬਾਈ ਨੇ ਦੋਨੇ ਚੈੱਕ ਕਰਵਾਈਆਂ ਨੇ, ਆਪ ਦੀ ਤਸੱਲੀ ਨਾਲ ਚੈੱਕ ਕਰਵਾ ਕੇ ਲਿਜਾ ਸਕਦਾ। ਤੇ ਆ ਦੇ, ਇਹ 3 ਮਹੀਨਿਆਂ ਦੀ ਗੱਭਣ ਹੈ ਤੇ ਪਹਿਲਣ ਅਫਸਰ ਝੋਟੀ ਹਜੇ ਇਹ।
ਇਹ 3 ਮਹੀਨਿਆਂ ਦੀ ਗੱਭਣ ਹੈ।
ਆ ਜਾ ਬਾਈ, ਮੋੜ ਲਿਆ।
ਇਹਦਾ ਸਿੰਗ ਟੁੱਟਿਆ ਹੋਇਆ ਬਈ।
ਸਿੰਗ ਕਿਵੇਂ ਟੁੱਟ ਗਿਆ ਸੀ?
ਸਿੰਗ ਆ ਮੈਂ ਹਰੇ ਪੂਛ ਪਾ ਲਈ ਸੀ, ਝੂਟਾ ਮਾਰਿਆ ਨੇ।
ਅੱਛਾ, ਇਹਦਾ ਕਰਕੇ। ਹੁਣ ਇਹ ਕਿੰਨੇ ਪੈਸਿਆਂ ਦੀ?
ਇਹਦਾ 80,000 ਰੁਪਇਆ ਮੰਗਦਾ ਬਈ।
80,000 ਰੁਪਇਆ।
ਹਾਂਜੀ।
ਠੀਕ ਹੈ। ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ, ਉਹ ਹੋ ਜੂਗਾ।
ਤੇ ਫਿਰ ਦੱਸ ਦਿਓ ਇੱਕ ਵਾਰੀ ਤੇ ਮੋਬਾਈਲ ਨੰਬਰ ਲੈ ਕੇ ਦਿੰਨਾ। ਇਹ ਮੋਬਾਈਲ ਨੰਬਰ ਬੋਲੋ ਆਪਣਾ।
94175 ਬਈ।
ਹਾਂ,
75892।
ਇੱਕ ਵਾਰੀ ਫੇਰ ਬੋਲੋ।
94175 75892।
ਹਾਂ, ਲੈ ਬਾਈ ਸੰਪਰਕ ਕਰ ਲਓ, ਇਹ ਤਿੰਨੇ ਨਗ ਬਕਿਆਊ ਹੈ ਤੇ।